ਲਓ ਵੀ, ਬੰਦਾ ਘਰ ਛੱਡ ਕੇ ਆ ਗਿਆ Ek Zaria ਫਾਊਂਡੇਸ਼ਨ ਦੇ ਵਿੱਚ ਰਹਿਣ ਲਈ ਹਮੇਸ਼ਾ ਲਈ। ਜੱਫੀ ਪਾ ਯਾਰ, ਜੱਫੀ ਪਾ ਘੁੱਟ ਕੇ ਯਾਰ। ਕਿਆ ਸ਼ੁਭ ਨਾਮ ਹੈ ਆਪਕਾ?
ਮਨਪ੍ਰੀਤ ਕੁਮਾਰ।
ਯਾਰ, ਆਹ ਮਨਪ੍ਰੀਤ ਕੁਮਾਰ ਮੁੰਡਾ ਹੈ। ਕਈ ਕਈ ਵਾਰੀ ਨਾ ਮੈਂ ਆਪਣੇ ਆਪ ਨੂੰ ਬਹੁਤ ਅਗਰ ਡਾਊਨ ਫੀਲ ਕਰਦਾ ਹਨਾ, ਮਤਲਬ ਮੈਂਟਲੀ, ਕਿਉਂਕਿ ਬਹੁਤ ਪ੍ਰੈਸ਼ਰ ਹੈ ਇੱਥੇ, ਇੰਨੇ ਮਰੀਜ਼, ਮਤਲਬ ਬੜਾ ਔਖਾ ਹੈ। ਚਲੋ ਇੱਕ ਕਿਸੇ ਦਿਨ ਪੋਡਕਾਸਟ ਘੰਟਾ ਡੇਢ ਘੰਟਾ ਦੱਸਾਂਗੇ ਬਹਿ ਕੇ। ਇੱਥੇ ਦੀਆਂ ਕਹਾਣੀਆਂ ਕਈ ਵਾਰੀ ਬਹੁਤ ਮੋਟੀਵੇਟ ਕਰ ਦਿੰਦੀਆਂ। ਇਹ ਮਨਪ੍ਰੀਤ ਕੁਮਾਰ ਮੁੰਡਾ ਹੈ, ਪੇਰੈਂਟਸ ਹੈ ਨਹੀਂ, ਫਾਦਰ ਦੀ ਪਿੱਛੇ ਕੋਵਿਡ 'ਚ ਡੈਥ, ਪੇਰੈਂਟਸ ਹੈ ਨਹੀਂ, ਬ੍ਰਦਰ ਦੀ ਪਿੱਛੇ ਕੋਵਿਡ 'ਚ ਡੈਥ ਹੋ ਗਈ। ਇਹ ਮੁੰਡਾ ਸਪੈਸ਼ਲੀ ਬੈਗ ਚੱਕ ਕੇ ਕੱਲ੍ਹ ਦਾ ਲੁਧਿਆਣੇ ਆਇਆ ਹੋਇਆ। ਇੱਕ ਤਾਂ ਕਹਿੰਦਾ ਮੈਂ ਮਰੀਜ਼ਾਂ ਦੀ ਸੇਵਾ ਕਰਨੀ ਹੈ, ਦੂਜਾ ਜਿਹੜਾ ਤੁਹਾਡਾ ਉਹ ਤੀਰਥ ਬਣ ਰਿਹਾ, ਕਹਿੰਦਾ ਉੱਥੇ ਮੱਥਾ ਟੇਕ ਕੇ ਆਉਣਾ। ਤਾਂ ਮੈਂ ਜਦੋਂ ਉਹਦੀ ਕਹਾਣੀ ਸੁਣੀ ਕੋਲ ਬਹਿ ਕੇ, ਮੈਂ ਸੋਚਿਆ ਸਾਡੀ ਕੀ ਔਕਾਤ, ਅਸੀਂ ਕੀ ਹੈ ਇਹਦੇ ਮੂਹਰੇ। ਮਤਲਬ ਇੰਨੀ ਡੈਡੀਕੇਸ਼ਨ ਸੇਵਾ ਨੂੰ ਲੈ ਕੇ ਹੈ ਇਨ- ਇਹਨਾਂ ਭਰਾਵਾਂ ਦੀ, ਮੇਰੇ ਕੋਲ ਸ਼ਬਦ ਨਹੀਂ, ਮੈਂ ਸਜਦਾ ਹੀ ਕਰ ਸਕਦਾ ਕਿ ਕਿਵੇਂ ਆਪਣੀ ਮਿਹਨਤ ਦੇ ਵਿੱਚੋਂ ਪੈਸੇ ਜੋੜ ਕੇ। ਇੱਕ ਮੁੰਡਾ ਕੱਲ੍ਹ ਹਰਿਆਣੇ ਤੋਂ ਆਇਆ ਹੋਇਆ ਸੀਗਾ, ਇੱਕ ਪਰਸੋਂ ਪਤਾ ਨਹੀਂ ਯੂਪੀ ਸਾਈਡ ਤੋਂ ਆਇਆ ਸੀਗਾ, ਇੱਕ ਬਾਈ ਜੀ ਅੱਜ ਗੁੜਗਾਉਂ ਤੋਂ ਆਏ ਹੋਏ ਨੇ। कैसे कहाँ सोचा ये इतनी मेहनत करके, इतनी डेडिकेशन करके आप यहाँ पे आए हो?
ਮੈਂ ਤੁਹਾਨੂੰ ਕਾਫੀ ਟਾਈਮ ਤੋਂ ਫੋਲੋ ਕਰ ਰਿਹਾ, ਦੋ ਹਜ਼ਾਰ ਅਠਾਰਾਂ ਤੋਂ।
ਜੱਫੀ ਪਾ ਯਾਰ, ਜੱਫੀ ਪਾ ਘੁੱਟ ਕੇ ਯਾਰ, ਇਹ ਜੱਫੀ ਫ੍ਰੀ ਹੈ। ਠੀਕ ਹੈ। ਅਸਲੀ ਫੈਨ ਇਹ ਹੁੰਦੇ ਨੇ ਜਿਹੜੇ ਸਿਰਫ ਗੱਲਾਂ ਨਾਲ ਫੈਨ ਨਹੀਂ, ਜਿਹੜੇ ਆਪਣੀ ਜੇਬ ਚੋਂ ਮਾਇਆ ਕੱਢ ਕੇ ਭਾਵੇਂ ਉਹ ਸੌ ਰੁਪਏ ਹੀ ਕਿਉਂ ਨਾ ਹੋਵੇ, ਕਿਸੇ ਲਈ ਲੈ ਕੇ ਆਣ। ਔਰ ਮੈਂ ਇਹਨਾਂ ਦੀ ਸੇਵਾ ਲਾਈਵ ਲਵਾਉਂਗਾ, ਆ ਜਾਓ ਤੁਸੀਂ। इनके ना पापा है, आप ये देखो, खुद पेशेंट है, इनकी खुद फिजियोथेरेपी होती है और पिछले दो साल से ये अपने पापा की मेडिसिन का खर्चा। ਕੀ ਹੋਇਆ ਭਾਜੀ ਤੁਹਾਡੇ ਫਾਦਰ ਸਾਹਿਬ?
ਮੇਰੇ ਪਾਸ ਤਾਂ ਡੈਬਿਟ ਪੈਰ ਖਰਾਬ ਹੋ ਗਏ ਜੀ।
ਹੈ ਜੀ? ਅੱਛਾ, ਪੈਰ ਖਰਾਬ। ਤੁਸੀਂ ਕਦੋਂ ਤੋਂ ਹੈਲਪ ਲੈ ਰਹੇ ਹੋ ਇੱਥੋਂ?
ਮੈਂ ਆਪਣੇ ਬਾਂਹ ਵਾਸਤੇ ਦੋ ਸਾਲ ਦਾ ਲੈ ਰਿਹਾ ਜੀ ਤੁਹਾਡੇ।
ਤੁਹਾਡੀ ਪ੍ਰੋਪਰ ਹੈਲਪ ਹੋ ਰਹੀ ਹੈ?
ਜੀ ਸਰ।
ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨੋ ਸਰ।
ਹੁਣ ਫਾਦਰ ਵਾਸਤੇ ਕੀ ਚਾਹੀਦਾ ਤੁਹਾਨੂੰ?
ਬਸ ਇਹੀ ਹੈਲਪ ਹੀ, ਮੈਂ ਟੈਸਟ ਕਰਨੀ ਸੀ ਹੈਲਪ।
ਉਹ ਤੁਹਾਡੀ ਮੈਡੀਸਨ ਕਿੰਨੇ ਦੀ ਆਉਂਦੀ ਮਹੀਨੇ ਦੀ?
ਮੇਰੇ ਆਪਣੇ ਮਹੀਨੇ ਦੀ ਆਪਣਾ ਬਾਰਾਂ ਤੇਰਾਂ ਸੌ ਰੁਪਏ ਆਉਂਦੀ ਬੜੀ।
ਤੇ ਹੁਣ ਫਾਦਰ ਸਾਹਿਬ ਦੇ ਟੈਸਟ ਟੁਸਟ ਕਿੰਨੇ ਦੇ ਨੇ?
ਪੰਜ ਛੇ ਹਜ਼ਾਰ ਰੁਪਏ ਦੀ।
ਤੇ ਕੰਮ ਕੀ ਕਰਦੇ ਹੋ?
ਮੈਂ ਤਾਂ ਕੁਛ ਮਾੜਾ ਮੋਟਾ ਛੋਟਾ ਹੁੰਦਾ ਡੇਢ ਦੋ ਸੌ ਦਿਹਾੜੀ ਕਮਾਉਂਦਾ।
ਬੱਚੇ?
ਬੱਚੇ ਤਿੰਨ ਹੈਗੇ ਨੇ।
ਸਕੂਲ ਪੜ੍ਹਦੇ ਨੇ?
ਹਾਂ, ਉਹਨਾਂ ਦੇ ਮਾੜਾ ਮੋਟਾ ਕਰਾ ਦਈਦਾ ਵਾ।
ਇਹ ਮੁੰਡਾ ਸਪੈਸ਼ਲ ਅੱਜ ਤੁਸੀਂ ਸੁਣੀ ਇਹਦੀ ਕਹਾਣੀ ਸਾਰੀ, ਇਹਦੇ ਮੰਮੀ ਪਾਪਾ ਵੀ ਇਹਦੇ ਹੈ ਨਹੀਂ, ਛੋਟੇ ਭਰਾ ਦੀ ਡੈਥ ਹੋ ਗਈ ਕੋਵਿਡ ਚੋਂ, ਬੈਗ ਚੱਕ ਕੇ ਫਿਰ ਵੀ ਦਿੱਲੀਓਂ ਸਪੈਸ਼ਲ ਅੱਜ ਆਪਣੀ ਕਿਰਤ ਕਮਾਈ ਚੋਂ ਸੇਵਾ ਲੈ ਕੇ ਆਇਆ। ਇਹਦੇ ਵਾਸਤੇ ਸੱਚੇ ਦਿਲੋਂ ਦੁਆ ਜ਼ਰੂਰ ਕਰਿਓ, ਮੇਰੇ ਤੋਂ ਪਹਿਲਾਂ ਰੱਬ ਇਹਨੂੰ ਖੁਸ਼ੀਆਂ ਦੇਵੇ। ਬੜਾ ਕਸ਼ਟ ਦਾ ਪਹਾੜ ਸਹਿ ਕੇ ਜ਼ਿੰਦਗੀ ਜੀ ਰਿਹਾ, ਪਰ ਮੈਨੂੰ ਲੱਗਦਾ ਹੈ ਕਿ ਇਹਨੂੰ ਸੁਣ ਕੇ ਮੈਨੂੰ ਆਪਣੇ ਦੁੱਖ ਛੋਟੇ ਲੱਗਣ ਲੱਗ ਗਏ, ਮੇਰੇ ਦੁੱਖ ਤਾਂ ਹੈ ਹੀ ਉਹ ਕੀ ਹੈ। आप सेवा अपनी इनको दे दो, इनका खुद का और इनके पापा का इलाज चल रहा है। ਲਓ ਜੀ, ਪੰਤਾਲੀ ਸੌ ਹੈ ਨਾ, ਚਾਲੀ ਪੰਤਾਲੀ ਸੌ ਰੁਪਏ ਦੀ ਸੇਵਾ। ਇਹਨਾਂ ਵਾਸਤੇ ਦੁਆ ਜ਼ਰੂਰ ਕਰਿਓ ਮਹਾਰਾਜ ਅੱਗੇ ਕਿ ਮਹਾਰਾਜ ਇਹਨਾਂ ਨੂੰ ਹੋਰ ਦੇਵੇ। Thank you ਯਾਰ ਭਾਜੀ, ਬਹੁਤ ਅੱਛਾ ਲੱਗਾ ਯਾਰ। ਮਨਪ੍ਰੀਤ ਨਾ ਯਾਰ, ਇਹ ਮਨਪ੍ਰੀਤ ਮੁੰਡਾ ਯਾਰ, ਮਤਲਬ ਸਲਾਮ ਹੈ ਇੱਦਾਂ ਦੇ ਨੌਜਵਾਨਾਂ ਨੂੰ।
ਹਾਂਜੀ।
ਔਰ ਬੜੇ ਮਰੀਜ਼ ਨੇ ਪਿੱਛੇ ਢੇਰ ਲੱਗਿਆ ਪਿਆ, ਔਰ ਰੱਬ ਇਹਨਾਂ ਨੂੰ ਹੋਰ ਦੇਵੇ ਤੇ ਇਹ ਇੱਦਾਂ ਹੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਮਿਹਰ ਕਰੇ ਕਿ ਹੋਰ ਵੀ ਜਿਹੜੇ ਵੀਹ ਪੱਚੀ ਸਾਲ ਦੇ ਮੁੰਡੇ ਆ, ਉਹ ਜੋ ਕਲੱਬ ਵਗੈਰਾ 'ਚ ਜਾ ਰਹੇ ਆ, ਉਹਨਾਂ ਲਈ ਇੱਕ ਬੇਨਤੀ ਹੱਥ ਜੋੜ ਕੇ, ਇੱਕ ਵਾਰੀ ਜਾਂ ਤਾਂ ਇੱਥੇ ਇੱਕ ਅਨਮੋਲ ਵੀਰੇ ਕੋਲ ਜਾ ਕਰ ਆਓ, ਨਹੀਂ ਤਾਂ ਇੱਕ ਵਾਰੀ ਪੀਜੀਆਈ ਹੋਸਪਿਟਲ ਹੈ, ਉੱਥੇ ਇੱਕ ਵਾਰੀ ਐਮਰਜੈਂਸੀ 'ਚ ਵੜ ਕੇ ਦੇਖੋ।
ਕਿਹੜਾ
ਤੁਸੀਂ ਬੁਰਾ ਜਿਹੜਾ ਕੰਮ ਕਰਨੇ ਮੈਨੂੰ ਲੱਗਦਾ ਬਹੁਤ ਜਲਦੀ ਛੱਡ ਦੋਗੇ ਇੱਕ ਵਾਰੀ ਜੇ ਤੁਸੀਂ ਉੱਥੇ ਜਾ ਕੇ ਆਓ। ਇਹੀ ਅਰਦਾਸ ਹੈ ਕਿ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਵਾਹ ਜੀ, Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ। Thank you ਯਾਰ ਭਾਜੀ, thank you, thank you.